ਕਾਂਡ 22ਵਾਂ। ਸੁੱਖੂ ਦਾ ਪਿੰਡ ਧੂਰੀ ਵੱਲ ਸ਼ੇਰਪੁਰ ਕੋਲ ਛੋਟੀ ਘਨੌਰੀ ਸੀ। ਦੁੱਲੇ ਦੀ ਢਾਬ ਤੋਂ ਭੱਜ ਕੇ ਉਹ ਦੋ ਤਿੰਨ ਹੋਰ ਡੇਰਿਆਂ ਵਿੱਚ ਦਿਨ ਕੱਟਦਾ ਰਿਹਾ। ਏਦਾਂ ਹੀ ਹਰ ਥਾਂ ਉਹਤੋਂ ਕੋਈ ਨਾ ਕੋਈ ਸਿਆਪਾ ਬੀਜਿਆ ਜਾਂਦਾ ਤੇ ਫੇਰ ਉਹ ਉੱਥੋਂ ਭੱਜ ਨਿਕਲਦਾ। ਅਖੀਰ ਉਹਨੇ ਆਪਣੇ ਪਿੰਡ ਜਾਣਾ ਹੀ ਠੀਕ ਸਮਝਿਆ। ਪਰ ਪਿੰਡ ਉਹਦਾ ਕੁਝ ਵੀ ਨਹੀਂ ਸੀ। ਕੋਈ ਜ਼ਮੀਨ ਨਹੀਂ ਸੀ, ਕੋਈ ਬੰਦਾ ਨਹੀਂ ਸੀ, ਕੋਈ ਕਾਰੋਬਾਰ ਨਹੀਂ ਸੀ। ਉੱਥੇ ਤਾਂ ਉਹਦਾ ਸਿਰਫ਼ ਘਰ ਹੀ ਘਰ ਸੀ। ਇੱਕ ਸਬਾਤ, ਇੱਕ ਬੈਠਕ ਤੇ ਵਿਹੜੇ ਵਿੱਚ ਇੱਕ ਨਲਕਾ। ਹੁਣ ਉਹਨੂੰ ਕੋਈ ਪਤਾ ਨਹੀਂ ਸੀ ਕਿ ਉਸ ਘਰ ਦਾ ਕੀ ਹਾਲ ਹੈ। ਸ਼ਰੀਕੇ ਵਾਲੇ ਹੀ ਵਰਤਦੇ ਹੋਣਗੇ। ਕੀ ਪਤਾ ਹੈ ਕੋਈ ਖਣ ਡਿੱਗ ਹੀ ਪਿਆ ਹੋਵੇ। ਕਿਹੜਾ ਇਹ ਪੱਕਾ ਮਕਾਨ ਸੀ। ਕੰਧਾਂ ਕੱਚੀਆਂ ਸਨ ਤੇ ਛੱਤ ਕੜੀਆਂ ਸ਼ਤੀਰਾਂ ਦੀ। ਉਹਨੇ ਸਾਧਾਂ ਵਾਲੇ ਭਗਵੇਂ ਕੱਪੜੇ ਉਤਾਰ ਦਿੱਤੇ, ਕੁੜਤਾ ਪਜਾਮਾ ਸਿਲਵਾ ਲਿਆ, ਟੂਟੀਦਾਰ ਪੱਗ ਬੰਨ੍ਹ ਲਈ, ਜਿਵੇਂ ਕੋਈ ਪੜ੍ਹਿਆ ਲਿਖਿਆ ਮੁੰਡਾ ਹੋਵੇ। ਉਹਦੀ ਉਮਰ ਚਾਹੇ ਖਾਸੀ ਹੋ ਚੁੱਕੀ ਸੀ, ਪਰ ਦਾੜ੍ਹੀ ਕਾਲੀ ਸੀ, ਮੁੰਡਾ ਹੀ ਲੱਗਦਾ। ਡੇਰਿਆਂ ਦੀਆਂ ਮੱਖਣੀਆਂ ਖਾਧੀਆਂ ਤੇ ਕੜ੍ਹਿਆ ਦੁੱਧ ਪੀਤਾ ਸੀ। ਉਹਦਾ ਸਰੀਰ ਤਾਂ ਸਾਨ੍ਹ ਵਾਂਗ ਪਲਿਆ ਹੋਇਆ ਸੀ। ਉਹਨੇ ਪੱਕਾ ਇਰਾਦਾ ਹੀ ਧਾਰ ਲਿਆ ਕਿ ਉਹ ਆਪਣੇ ਪਿੰਡ ਜਾਵੇਗਾ ਤੇ ਕੋਈ ਕੰਮ ਕਰੇਗਾ। ਕੀ ਰੱਖਿਆ ਪਿਆ ਹੈ ਇਹਨਾਂ ਸਾਧਗਿਰੀਆਂ ਵਿੱਚ? ਪਹਿਲਾਂ ਉਹ ਆਪਣੇ ਪਿੰਡ ਹੀ ਗਿਆ। ਸ਼ਰੀਕੇ ਵਿੱਚੋਂ ਉਹਦੇ ਇੱਕ ਤਾਏ ਨੇ ਉਹਨਾਂ ਦੀ ਸਬਾਤ ਵਿੱਚ ਤੂੜੀ ਭਰੀ ਹੋਈ ਸੀ। ਬੈਠਕ ਵਿੱਚ ਉਹਨਾਂ ਦਾ ਬੁੜ੍ਹਾ ਪੈਂਦਾ ਹੁੰਦਾ। ਸੁੱਖੂ ਗਿਆ ਤਾਂ ਉਹਨਾਂ ਦੇ ਘਰ ਹੀ ਰੋਟੀ ਖਾਧੀ, ਉਹਨਾਂ ਦੇ ਘਰ ਹੀ ਰਾਤ ਕੱਟੀ। ਤਾਇਆ ਕਹਿੰਦਾ, "ਜਦੋਂ ਮਰਜ਼ੀ ਆ ਜਾ ਭਾਈ ਸੁਖਦਿਆਲ, ਤੂੜੀ ਭਰੀ ਹੋਈ ਸੀ, ਬੈਠਕ ਵੀ ਆਪਦੀ ਸਾਂਭ ਲਈਂ। ਸਾਨੂੰ ਪਤਾ ਸੀ ਤੂੰ ਇੱਕ ਦਿਨ ਮੁੜ ਕੇ ਆਏਂਗਾ। ਅਸੀਂ ਤਾਂ ਤੇਰਾ ਘਰ ਸਾਂਭਿਆ ਇੱਕ ਤਰ੍ਹਾਂ ਨਾਲ। ਇਹਦੇ ਚੋਂ ਕੁਝ ਕੱਢਿਆ ਨਹੀਂ, ਪਾਇਆ ਨਹੀਂ। ਮੀਂਹਾਂ ਵੇਲੇ ਛੱਤਾਂ ਲਿਪਦੇ ਰਹੇ ਆਂ।" ਉੱਥੋਂ ਉਹ ਭੈਣ ਦੇ ਪਿੰਡ ਗਿਆ। ਭੈਣ ਨੇ ਉਹਦੇ ਆਉਣ ਦਾ ਸ਼ੁਕਰ ਮਨਾਇਆ। ਰੋਂਦੀ ਸੀ, ਆਖ ਰਹੀ ਸੀ, "ਵੀਰਾ, ਤੂੰ ਆਪਦਾ ਘਰ ਵਸਾ, ਕੰਮਾਂ ਦਾ ਘਾਟਾ ਨਹੀਂ, ਕੋਈ ਕੰਮ ਕਰ ਲੈ, ਵਿਆਹ ਵੀ ਹੋ ਜੂ ਕਦੇ ਕਮਾਈ ਨੂੰ। ਜ਼ਮੀਨ ਕਿਹੜਾ ਸਾਰੀ ਦੁਨੀਆ ਕੋਲ ਐ, ਬਾਣੀਏ ਬਕਾਲ ਵੀ ਤਾਂ ਕਿਵੇਂ ਗੁਜ਼ਾਰਾ ਕਰਦੇ ਈ ਐ।" ਉਹਦੇ ਭਣੋਈਏ ਨੇ ਉਹਨੂੰ ਇੱਕ ਸਾਈਕਲ ਖਰੀਦ ਦਿੱਤਾ, ਦੁੱਧ ਵਾਲੇ ਦੋ ਢੋਲ, ਸ਼ੇਰਪੁਰ ਜਾ ਕੇ ਹਲਵਾਈ ਨਾਲ ਗੱਲ ਕਰਵਾ ਦਿੱਤੀ। ਫੇਰ ਉਹ ਸੁੱਖੂ ਨੂੰ ਲੈ ਕੇ ਉਹਨਾਂ ਦੇ ਪਿੰਡ ਆਇਆ। ਉਹ ਤਾਏ ਦੇ ਘਰ ਹੀ ਠਹਿਰੇ। ਤਾਇਆ ਹਮਦਰਦ ਸੀ, ਚਾਰ ਪੰਜ ਘਰੀਂ ਜਾ ਕੇ ਉਹਦਾ ਦੁੱਧ ਬੰਨ੍ਹ ਦਿੱਤਾ। ਤਾਏ ਕੋਲ ਆਪ ਵੀ ਮੈਸਾਂ ਸਨ। ਉਹ ਕਿਸੇ ਹੋਰ ਢੋਲ ਵਾਲੇ ਨੂੰ ਦੁੱਧ ਪਾਉਂਦਾ ਹੁੰਦਾ। ਓਦਣ ਤੋਂ ਹੀ ਉਹਨੂੰ ਹਟਾ ਦਿੱਤਾ ਉਹਨੇ। ਤਾਏ ਦਾ ਦੁੱਧ ਵੀ ਸੁੱਖੂ ਚੁੱਕਣ ਲੱਗਿਆ।
2 ਦਿਨਾਂ ਵਿੱਚ ਤਾਏ ਨੇ ਸਬਾਤ ਵਿਹਲੀ ਕਰ ਦਿੱਤੀ। ਸੁੱਖੂ ਕਹਿੰਦਾ, "ਬਾਬੇ ਨੂੰ ਤਾਂ ਇੱਥੇ ਰਹਿਣ ਦਿਓ, ਮੇਰਾ ਵੀ ਜੀਅ ਲੱਗਿਆ ਰਿਹਾ ਕਰੂ।" ਸੁੱਖੂ ਦਾ ਧੰਦਾ ਚੰਗਾ ਚੱਲ ਪਿਆ। ਹੱਡਾਂ ਪੈਰਾਂ ਦਾ ਉਹ ਪਹਿਲਾਂ ਹੀ ਨਰੋਆ ਸੀ। ਢੋਲਾਂ ਨਾਲ ਲੱਦੇ ਸਾਈਕਲ ਦੀ ਭੰਬੀਰੀ ਬਣਾ ਦਿੰਦਾ। 6 ਕੁ ਮਹੀਨਿਆਂ ਅੰਦਰ ਹੀ ਉਹ ਖਾਸਾ ਸੰਭਲ ਗਿਆ। ਪੈਸੇ ਬਚਣ ਲੱਗੇ। ਸ਼ੇਰਪੁਰ ਦੀ ਇੱਕ ਬੈਂਕ ਵਿੱਚ ਉਹਨੇ ਆਪਣਾ ਬੱਚਤ ਖਾਤਾ ਖੋਲ੍ਹ ਲਿਆ। ਹਰ ਮਹੀਨੇ ਰੁਪਈਏ ਕਾਪੀ ਵਿੱਚ ਜਮ੍ਹਾਂ ਕਰਾਉਂਦਾ। ਘਰ ਨੂੰ ਐਨ ਸਾਫ਼ ਸੁਥਰਾ ਟਿਚਨ ਬਣਾ ਕੇ ਰੱਖਦਾ। ਬੱਤੀਆਂ ਵਾਲਾ ਸਟੋਵ ਲਿਆ ਰੱਖਿਆ ਸੀ। ਰੋਟੀ ਟੁੱਕ ਆਪ ਬਣਾਉਂਦਾ। ਇਹੋ ਜਿਹਾ ਬਥੇਰਾ ਕੁਝ ਉਹਨੇ ਡੇਰਿਆਂ ਵਿੱਚ ਰਹਿ ਕੇ ਸਿੱਖ ਲਿਆ ਸੀ। ਰਾਤ ਨੂੰ ਬਾਬੇ ਕੋਲ ਬੈਠਕ ਵਿੱਚ ਪੈ ਜਾਂਦਾ। ਦਾਦਾ ਪੋਤਾ ਗੱਲਾਂ ਕਰਦੇ। ਬੁੜ੍ਹਾ ਉਹਨੂੰ ਸਿੱਖ ਮੱਤ ਦਿੰਦਾ, "ਕਮਾਈ ਕਰਨੀ ਚਾਹੀਦੀ ਆ ਭਾਈ ਸੁੱਖੂ, ਕੰਮ ਕੋਈ ਹੋਵੇ, ਸਭ ਰੰਗ ਭਾਗ ਲੱਗ ਜਾਣਗੇ, ਵਿਆਹ ਵੀ ਹੋ ਜੂ ਤੇਰਾ। ਇਹ ਫਿਕਰ ਨਾ ਕਰੀਂ ਭਾਈ ਭੋਰਾ ਵੀ, ਸੱਚਾ ਪਾਤਸ਼ਾਹ ਸਭ ਕਰੂ ਆਪੇ।" ਉਹਦੇ ਦਿਮਾਗ ਵਿੱਚ ਤੀਵੀਆਂ ਹੋਰ ਵੀ ਸਨ, ਪਰ ਟਿੱਬੇ ਵਾਲੀ ਕੁੜੀ ਹਿੱਕ ਉੱਤੇ ਚੜ੍ਹੀ ਰਹਿੰਦੀ। ਉਹਨੇ ਕਈ ਵਾਰ ਸੋਚਿਆ ਕਿ ਉਹਨੂੰ ਕਿਵੇਂ ਨਾ ਕਿਵੇਂ ਕਦੇ ਮਿਲਿਆ ਜਾਵੇ। ਉਹ ਹੁਣ ਤੱਕ ਟਿੱਬੇ ਤਾਂ ਕਿੱਥੇ ਬੈਠੀ ਹੋਵੇਗੀ, ਵਿਆਹ ਦਿੱਤੀ ਹੋਵੇਗੀ, ਉਹਦੇ ਤਾਂ ਅਗਾਂਹ ਹੁਣ ਕਈ ਜਵਾਕ ਹੋਣਗੇ, ਪਰ ਕੀ ਪਤਾ ਹਾਲੇ ਵਿਆਹੀ ਨਾ ਹੋਵੇ, ਘਰ ਹੀ ਬੈਠੀ ਹੋਵੇ। ਸਾਧਾਂ ਦੇ ਡੇਰੇ ਜਾਣ ਵਾਲੀਆਂ ਕੁੜੀਆਂ ਕਈ ਵਾਰ ਭਗਤਣੀਆਂ ਬਣ ਕੇ ਹੀ ਰਹਿ ਜਾਂਦੀਆਂ ਹਨ, ਉਹਨਾਂ ਦਾ ਕਿਧਰੇ ਵਿਆਹ ਨਹੀਂ ਹੁੰਦਾ। ਇੱਕ ਰਾਤ ਉਹਦੇ ਅੰਦਰੋਂ ਹੁੜਕ ਉੱਠੀ ਕਿ ਉਹ ਰੋਡੂ ਸ਼ਾਹ ਦੀ ਮੰਡੀ ਜਾਵੇ ਤੇ ਉੱਥੋਂ ਮੱਗੋ ਦਾ ਪਤਾ ਕਰੇ। ਟਿੱਬੇ ਦੇ ਬਥੇਰੇ ਬੰਦੇ ਉੱਥੇ ਮਿਲ ਜਾਣਗੇ। ਉਹ ਲਗਭਗ ਸਾਰੇ ਟਿੱਬੇ ਨੂੰ ਜਾਣਦਾ ਸੀ, ਪਰ ਉਹ ਦੁੱਧ ਦਾ ਕੀ ਕਰੇ? ਜੇ ਉਹ 2 ਦਿਨ ਕਿਧਰੇ ਗਿਆ ਤਾਂ ਮੈਸਾਂ ਵਾਲੇ ਗਾਲ੍ਹਾਂ ਦੇਣਗੇ। ਹਲਵਾਈ ਕਿਹੜਾ ਖੈਰ ਗੁਜ਼ਾਰੇਗਾ? ਇਹ ਸਾਲਾ ਬੜਾ ਸਿਆਪਾ ਹੈ। ਉਹ ਤਾਂ ਨਿੱਤ ਦਾ ਬੰਧੂਆ ਹੋ ਕੇ ਰਹਿ ਜਾਵੇਗਾ। ਅਖੀਰ ਉਹਨੇ ਪਿੰਡ ਵਿੱਚੋਂ ਹੀ ਇੱਕ ਹੋਰ ਮੁੰਡੇ ਨੂੰ ਸ਼ਿੰਗਾਰਿਆ। ਇਹ ਮੁੰਡਾ ਉਹਨਾਂ ਦੇ ਅਗਵਾੜ ਦਾ ਹੀ ਸੀ, ਉਹਨਾਂ ਦੇ ਹੀ ਸ਼ਰੀਕੇ ਵਿੱਚੋਂ ਸੀ। ਕਦੇ ਉਹਦੇ ਵਾਂਗ ਦੁੱਧ ਦਾ ਕੰਮ ਕਰਦਾ ਹੁੰਦਾ, ਫੇਰ ਜ਼ਮੀਨ ਹਿੱਸੇ ਉੱਤੇ ਲੈ ਕੇ ਖੇਤੀ ਕਰਨ ਲੱਗਿਆ। ਉਹ ਕਦੇ-ਕਦੇ ਉਹਦੇ ਕੋਲ ਸਬਾਤ ਵਿੱਚ ਆ ਬਹਿੰਦਾ ਸੀ। ਉਹ ਘਰ ਦੀ ਕੱਢੀ ਦਾਰੂ ਪੀਂਦੇ ਅਤੇ ਅੰਡਿਆਂ ਦੀ ਭੁਰਜੀ ਬਣਾ ਕੇ ਖਾਂਦੇ। ਰੋਟੀਆਂ ਦੀ ਥਹੀ ਘੁੱਲਾ ਘਰੋਂ ਚੁੱਕ ਲਿਆਉਂਦਾ। ਉਹਨਾਂ ਦੀਆਂ ਗੱਲਾਂ ਵੀ ਖੁੱਲ੍ਹ ਗਈਆਂ ਸਨ। ਸੁੱਖੂ ਨੇ ਇੱਕ ਰਾਤ ਘੁੱਲੇ ਕੋਲ ਆਪਣਾ ਦੁੱਖ ਰੋਇਆ। ਉਹ ਕਹਿੰਦਾ, "ਤੂੰ ਸੰਸਾ ਕੀ ਕਰਦਾ ਯਾਰ, ਜਾ, ਜਿੰਨੇ ਦਿਨ ਲਾਉਣੇ ਆ, ਲਾ ਆ।" ਅਗਲੇ ਦਿਨ ਦੁੱਧ ਵਾਲਿਆਂ ਦੇ ਸਾਰੇ ਘਰੀਂ ਉਹ ਕਹਿ ਆਇਆ ਕਿ ਕੱਲ੍ਹ ਤੋਂ 2 ਦਿਨਾਂ ਲਈ ਘੁੱਲਾ ਦੁੱਧ ਲੈ ਕੇ ਜਾਏਗਾ, ਉਹਨੇ ਕਿਧਰੇ ਲਾਂਭ ਜਾਣਾ ਹੈ, ਸਰਦਾ ਨਹੀਂ। ਉਹਨੇ ਆਪਣੇ ਆਪ ਨੂੰ ਘੋੜੇ ਵਾਂਗ ਸ਼ਿੰਗਾਰਿਆ। ਪਹਿਲਾਂ ਬਰਨਾਲੇ ਗਿਆ, ਬਰਨਾਲੇ ਤੋਂ ਫਿਰ ਰੋਡੂ ਸ਼ਾਹ ਦੀ ਮੰਡੀ। ਮੰਡੀ ਵਿੱਚ ਡਰਦਾ ਡਰਦਾ ਇਉਂ ਵੜਿਆ ਜਿਵੇਂ ਕੋਈ ਚੋਰ ਹੋਵੇ ਤੇ ਆਪਣਾ ਪਾੜ ਦੇਖਣ ਆਇਆ ਹੋਵੇ।
ਉਹਦਾ ਆਪਣਾ ਚੋਰ ਉਹਦੇ ਅੰਦਰ ਵੜਿਆ ਬੈਠਾ ਉਹਨੂੰ ਬੁਰੀ ਤਰ੍ਹਾਂ ਡਰਾ ਰਿਹਾ ਸੀ। ਉਹਨੂੰ ਪਤਾ ਨਹੀਂ ਸੀ ਕਿ ਪਿੱਛੋਂ ਮੱਗੋ ਦਾ ਕੀ ਬਣਿਆ, ਕੀ ਉਹਦਾ ਕੋਈ ਇਲਾਜ ਹੋਇਆ, ਕੀ ਉਹਦਾ ਵਿਆਹ ਹੋ ਗਿਆ ਜਾਂ ਕੀ ਉਹ ਜ਼ਹਿਰ ਖਾ ਕੇ ਮਰ ਗਈ। ਸਾਰੀ ਗੱਲ ਹਨੇਰੇ ਵਿੱਚ ਸੀ। ਉਹਨੂੰ ਸੌਖਾ ਸਾਹ ਆਉਂਦਾ ਜਦੋਂ ਉਹ ਸੋਚਦਾ ਕਿ ਕੀ ਐ ਉਹਦੀ ਇਸ ਗੱਲ ਦਾ ਕਿਸੇ ਨੂੰ ਪਤਾ ਨਾ ਲੱਗਿਆ ਹੋਵੇ। ਸ਼ਾਇਦ ਮੱਗੋ ਦਾ ਚੁੱਪ ਗੜੁੱਪ ਵਿੱਚ ਹੀ ਛੁਟਕਾਰਾ ਹੋ ਗਿਆ ਹੋਵੇ। ਉਹਦਾ ਦਿਲ ਕੰਬਦਾ ਜਦੋਂ ਉਹਨੂੰ ਯਾਦ ਆਉਂਦਾ ਕਿ ਉਸ ਦਿਨ ਡੇਰੇ ਆ ਕੇ ਲੰਗਰ ਮਗਰ ਬਣੇ ਗੁਸਲਖਾਨੇ ਵਿੱਚ ਉਹਨੇ ਦੱਸਿਆ ਸੀ। ਗੁੱਸੇ ਵਿੱਚ ਆ ਕੇ ਪਹਿਲਾਂ ਤਾਂ ਆਪਣੀ ਹਿੱਕ ਕੁੱਟੀ ਸੀ ਤੇ ਫੇਰ ਉਹਦੇ ਸਿਰ ਦੇ ਵਾਲ ਪੁੱਟ ਦਿੱਤੇ ਸਨ। ਦੰਦਾਂ ਥੱਲੇ ਹਥੇਲੀ ਚੱਬਦੀ ਆਖ ਰਹੀ ਸੀ, "ਜੀ ਕਰਦਾ ਐ ਖਾ ਜਾਂ ਤੈਨੂੰ। ਦੱਸ ਹੁਣ ਮੈਂ ਕੀ ਇਲਾਜ ਬਣਾਵਾਂ ਆਪਦਾ, ਕਿੱਧਰ ਜਾਵਾਂ, ਕੀ ਕਰਾਂ? ਮੈਨੂੰ 3 ਮਹੀਨਿਆਂ ਤੋਂ ਨਹਾਉਣੀ ਨਹੀਂ ਆਈ।" ਮੰਡੀ ਦੇ ਦਰਵਾਜ਼ਿਓਂ ਅੰਦਰ ਇੱਕ ਪਾਸੇ ਜਿੱਥੇ ਕਪਾਹਾਂ ਨਰਮਿਆਂ ਦੇ ਢੇਰ ਲੱਗੇ ਹੋਏ ਸਨ, ਉਹਨੂੰ ਟਿੱਬੇ ਦੇ ਕਈ ਬੰਦੇ ਦਿਸੇ। ਉਹ ਤਾਂ ਉਹਨਾਂ ਨੂੰ ਸਿਆਣ ਲੈਂਦਾ ਸੀ, ਪਰ ਉਹ ਆਪ ਕਿਸੇ ਦੀ ਸਿਆਣ ਵਿੱਚ ਨਹੀਂ ਆ ਰਿਹਾ ਸੀ। ਉਹਨੂੰ ਕੋਈ ਬੁਲਾਉਂਦਾ ਹੀ ਨਹੀਂ ਸੀ। ਕੀ ਬੁਲਾਉਂਦਾ ਕੋਈ ਉਹਨੂੰ? ਉਹ ਸੁੱਖੂ ਤਾਂ ਇਹ ਹੈ ਹੀ ਨਹੀਂ ਸੀ। ਇਸ ਦੇ ਤਾਂ ਕੁੜਤਾ ਪਜਾਮਾ ਸੀ, ਸਿਰ ਨੂੰ ਟੂਟੀਦਾਰ ਪੋਚਵੀਂ ਪੱਗ ਬੰਨ੍ਹੀ ਹੋਈ ਸੀ, ਸੱਜੇ ਹੱਥ ਵਿੱਚ ਸੋਨੇ ਦਾ ਕੜਾ ਸੀ, ਖੱਬੇ ਹੱਥ ਨੂੰ ਘੜੀ ਬੰਨ੍ਹੀ ਹੋਈ ਸੀ। ਇਹ ਤਾਂ ਕੋਈ ਚੰਗਾ ਭਲਾ ਬੰਦਾ ਸੀ। ਉਹ ਸੁੱਖੂ ਤਾਂ ਹੋਰ ਸੀ। ਸਿਰ ਨੂੰ ਚਿੱਟਾ ਦੁਪੱਟਾ ਵਲੇਟਿਆ ਹੋਇਆ, ਗਲ ਵਿੱਚ ਗਿੱਟਿਆਂ ਤੱਕ ਲਮਕਦਾ ਬਦਾਮੀ ਰੰਗ ਦਾ ਚੋਗਾ, ਪੈਰਾਂ ਵਿੱਚ ਟੁੱਟੀਆਂ ਪੁਰਾਣੀਆਂ ਚੱਪਲਾਂ। ਹੁਣ ਵਾਲੇ ਸੁੱਖੂ ਦੇ ਪੈਰਾਂ ਵਿੱਚ ਤਾਂ ਕੱਢਵੀਂ ਲਿਸ਼ਕਦੀ ਜੁੱਤੀ ਸੀ। ਬਈ ਵਾਹ, ਆਹ ਤਾਂ ਕਮਾਲ ਹੋ ਗਈ। ਇੱਕ ਆੜ੍ਹਤੀਏ ਦੀ ਦੁਕਾਨ ਵਿੱਚੋਂ ਨਿਕਲ ਕੇ ਹੌਲੀ-ਹੌਲੀ ਤੁਰਦਾ ਉਹਨੂੰ ਧੰਨਾ ਬੁੜ੍ਹਾ ਦਿਸਿਆ। ਚਿੱਟੀ ਦੁੱਧ ਦਾੜ੍ਹੀ ਖੁੱਲ੍ਹੀ ਛੱਡੀ ਹੋਈ ਸੀ, ਸਿਰ ਨੂੰ ਸਮੋਸਾ ਵਲੇਟ ਰੱਖਿਆ ਸੀ, ਗਲ ਵਿੱਚ ਚਿੱਟਾ ਚੋਗਾ ਪਿੰਜਣੀਆਂ ਤੱਕ ਲੰਮਾ, ਪੈਰਾਂ ਵਿੱਚ ਖੱਲ ਧੌੜੀ ਦੀ ਪੁਰਾਣੀ ਜੁੱਤੀ। ਇਹ ਤਾਂ ਉਹੀ ਹੈ। ਸੁੱਖੂ ਨੇ ਖੰਗੂਰ ਮਾਰੀ ਤੇ ਧੰਨੇ ਨੂੰ ਡੌਲੇ ਤੋਂ ਫੜ ਲਿਆ। ਪੁੱਛਿਆ, "ਕਿੱਧਰ ਬਾਬਾ ਧੰਨ ਸਿਆਂ?" ਬੁੜ੍ਹੇ ਦੀ ਉਮਰ 80ਆਂ ਦੇ ਨੇੜੇ ਹੋਵੇਗੀ। ਨਿਗਾਹ ਵੀ ਘਟ ਗਈ ਲੱਗਦੀ ਸੀ ਐਨੇ ਸਾਲਾਂ ਬਾਅਦ, ਤੇ ਫੇਰ ਏਸ ਭੇਸ ਵਿੱਚ ਉਹਨੂੰ ਕੀ ਪਤਾ ਲੱਗਦਾ ਕਿ ਉਹ ਸੁੱਖੂ ਹੈ। ਉਹਦੇ ਬੋਲ ਤੋਂ ਉਹਨੇ ਥੋੜ੍ਹਾ ਜਿਹਾ ਅਨੁਮਾਨ ਜ਼ਰੂਰ ਲਾਇਆ, ਪਰ ਉਲਟਾ ਕੇ ਪੁੱਛਿਆ, "ਕਿਹੜਾ ਸਰੀਰ ਐ? ਮੈਂ ਤਾਂ ਭਾਈ ਸਿਆਣਿਆ ਨਹੀਂ ਤੈਨੂੰ।" "ਮੈਂ ਬਾਬਾ ਸੁੱਖੂ ਆਂ, ਯਾਦ ਕਰ, ਦੁੱਲੇ ਦੀ ਢਾਬ ਹੁੰਦਾ ਸੀ ਨਾ ਮੈਂ, ਆਪਾਂ ਕਿੰਨਾ ਚਿਰ ਤਾਂ ਇਕੱਠੇ ਰਹੇ ਆਂ।" ਉਹਨੇ ਛੇਤੀ-ਛੇਤੀ ਪਰ ਧੀਮਾ ਬੋਲ ਕੇ ਦੱਸਿਆ। ਧੰਨਾ ਸੂੰ ਦੁਬਾਰਾ ਉਹਦੇ ਚਿਹਰੇ ਵੱਲ ਝਾਕਿਆ, ਹੈਰਾਨ ਹੋ ਰਿਹਾ ਸੀ। ਬੋਲਿਆ, "ਅੱਛਾ, ਤੂੰ ਇਹੋ ਜਿਹਾ ਬਣ ਗਿਆ ਹੁਣ?" "ਹਾਂ ਬਾਬਾ, ਮੈਂ ਪਿੰਡ ਹੁੰਨਾ ਏਂ, ਡੇਰੇ ਡੂਰੇ ਸਭ ਛੱਡ ਤੇ, ਆਪਦੇ ਘਰੇ ਆਂ, ਆਪਦੀ ਕਾਰ ਕਰਦਾਂ, ਵਧੀਆ ਡੰਗ ਟੱਪਦਾ ਏ।" ਤੇ ਫੇਰ ਕਹਿਣ ਲੱਗਿਆ, "ਤੂੰ ਬਾਬਾ ਐਧਰ ਆ, ਮੇਰੇ ਨਾਲ ਚੱਲ, ਆਪਾਂ ਗੱਲਾਂ ਕਰਨੀਆਂ ਨੇ।"
ਓਧਰ ਟੇਸ਼ਨ ਕੰਨੀ ਚੱਲਦੇ ਆਂ, ਕਿਸੇ ਚਾਹ ਦੀ ਦੁਕਾਨ ਤੇ ਬੈਠਾਂਗੇ। ਓਧਰ ਜਾਣ ਨੂੰ ਕੀ ਐ ਭਾਈ, ਇੱਥੇ ਈ ਕਰ ਲੈਂਦੇ ਆਂ ਗੱਲਾਂ। ਇੱਥੇ ਕੀ ਡਰ ਐ ਆਪਾਂ ਨੂੰ ਕਿਸੇ ਦਾ? ਤੂੰ ਹਾਲ ਚਾਲ ਸੁਣਾ ਆਪਦਾ, ਕਿੱਥੇ ਰਹਿਨਾ ਤੂੰ? ਨਹੀਂ, ਇੱਥੇ ਨਹੀਂ ਠੀਕ। ਉਹ ਬਾਬੇ ਦਾ ਡੌਲਾ ਫੜ ਕੇ ਤੇ ਉਹਨੂੰ ਹੌਲੀ-ਹੌਲੀ ਤੋਰ ਕੇ ਓਧਰ ਰੇਲਵੇ ਸਟੇਸ਼ਨ ਦੀਆਂ ਦੁਕਾਨਾਂ ਵੱਲ ਲੈ ਗਿਆ। ਇੱਕ ਦੁਕਾਨ ਉੱਤੇ ਜਾ ਕੇ ਚਾਹ ਧਰਾ ਲਈ। ਉਹ ਅਗਲੇ ਖੂੰਜੇ ਵਿੱਚ ਜਾ ਬੈਠੇ ਸਨ। ਸੁੱਖੂ ਪੁੱਛਣ ਲੱਗਿਆ, ਬਾਬਾ, ਮੈਂ ਤੇਰਾ ਪੁੱਤ ਆਂ, ਤੂੰ ਮੈਨੂੰ ਦੋ ਤਿੰਨ ਗੱਲਾਂ ਦੱਸ। ਡੇਰੇ ਦਾ ਮਹੰਤ ਅੱਜ ਕੱਲ੍ਹ ਕੌਣ ਐ? ਤੂੰ ਡੇਰੇ ਈ ਹੁੰਨਾ ਐਂ ਕਿ ਹੋਰ ਕਿਤੇ? ਮੇਰਾ ਹੋਰ ਕੌਣ ਐ, ਮੈਂ ਤਾਂ ਉੱਥੇ ਈ ਆਂ। ਹੁਣ ਸਰੀਰ ਨਹੀਂ ਰਹਿ ਗਿਆ, ਹੁਣ ਸੰਤ ਮੈਨੂੰ ਗਜੇ ਨੂੰ ਨਹੀਂ ਤੋਰਦੇ। ਬਸ ਅੰਨ ਪਾਣੀ ਛਕ ਲੈਨਾ ਤੇ ਪਿਆ ਰਹਿਨਾ। ਅੱਜ ਤਾਂ ਮੈਨੂੰ ਇੱਥੇ ਮੰਡੀ ਬਾਬਿਆਂ ਨੇ ਈ ਭੇਜਿਆ ਸੀ, ਕੰਮ ਸੀ ਇੱਕ। ਅੱਜ ਕੱਲ੍ਹ ਸੰਤ ਕੌਣ ਨੇ? ਉਹੀ ਬਾਬੇ ਸੰਤ ਰਾਮਦਾਸ ਜੀ, ਉਹੀ ਨੇ, ਹੋਰ ਕੀਹਨੇ ਆਉਣਾ ਹੁਣ ਉੱਥੇ? ਰਾਮਦਾਸ ਦਾ ਨਾਂ ਸੁਣ ਕੇ ਸੁੱਖੂ ਨੂੰ ਕਾਂਬਾ ਛਿੜਿਆ। ਨਾਲ ਦੀ ਨਾਲ ਧੰਨਾ ਸੂੰ ਦੇ ਗੋਡਿਆਂ ਨੂੰ ਹੱਥ ਲਾ ਕੇ ਕਿਹਾ ਕਿ ਉਹ ਸੰਤਾਂ ਨੂੰ ਇਹ ਬਿਲਕੁਲ ਨਾ ਦੱਸੇ ਬਈ ਉਹ ਉਹਨੂੰ ਕਦੇ ਮਿਲਿਆ ਸੀ। ਫੇਰ ਪੁੱਛਿਆ, ਬਾਬਾ, ਐਂ ਦੱਸ, ਉਹ ਤੋਤੇ ਢਿੱਡਲ ਦੀ ਪੋਤੀ ਮੱਗੋ ਇੱਕ ਕੁੜੀ ਹੁੰਦੀ ਸੀ ਨਾ? ਧੰਨਾ ਸੂੰ ਵਿੱਚ ਦੀ ਬੋਲ ਪਿਆ, ਹਾਂ, ਕਰ ਗੱਲ, ਪੁੱਛ, ਉਹਦਾ ਕੀ ਪੁੱਛਦਾ ਏਂ? ਉਹ ਪੜ੍ਹਦੀ ਹੁੰਦੀ ਸੀ ਨਾ ਡੇਰੇ, ਫੇਰ ਊਂ ਵੀ ਆਉਂਦੀ ਹੁੰਦੀ ਸੀ। ਉਹ ਹੁਣ ਕਿੱਥੇ ਐ? ਉਹਦਾ ਤਾਂ ਵਿਆਹ ਹੋ ਗਿਆ ਸੀ ਭਾਈ। ਕਿੱਥੇ ਵਿਆਹੀ ਗਈ ਉਹ? ਸੁੱਖੂ ਕਾਹਲੇ ਸਾਹੀਂ ਬੋਲ ਰਿਹਾ ਸੀ। ਧੰਨਾ ਸੂੰ ਬੁੱਢੇ ਨੂੰ ਉਹਨਾਂ ਦੀ ਕਿਸੇ ਗੱਲ ਦਾ ਪਤਾ ਨਹੀਂ ਸੀ। ਇਸੇ ਕਰਕੇ ਉਹਦੇ ਮਨ ਵਿੱਚ ਜਾਂ ਬੋਲਣ ਵਿੱਚ ਕੋਈ ਕਾਹਲ ਨਹੀਂ ਸੀ। ਉਹ ਸੁਤੇ ਸੁਭਾਅ ਦੱਸ ਰਿਹਾ ਸੀ। ਜਵਾਬ ਦਿੱਤਾ, ਸੰਤਾਂ ਦੇ ਵੱਡੇ ਭਾਈ ਨਾਲ ਈ ਵਿਆਹ ਹੋ ਗਿਆ ਸੀ ਉਹਦਾ, ਜਿਹੜਾ ਫੌਜੀ ਐ। ਹੁਣ ਤਾਂ ਸੁੱਖ ਨਾਲ ਮੱਗੋ ਦੇ ਮੁੰਡਾ ਐ ਇੱਕ, ਖਾਸਾ ਉਡਾਰ ਐ। ਆਉਂਦੀ ਹੁੰਦੀ ਐ ਕਦੇ-ਕਦੇ ਮੱਗੋ ਟਿੱਬੇ, ਡੇਰੇ ਵੀ ਗੇੜਾ ਮਾਰ ਕੇ ਜਾਂਦੀ ਐ। ਪਿੰਡ ਕਿਹੜਾ ਭਲਾ ਬਾਬਿਆਂ ਦਾ? ਭੁੱਲ ਗਿਆ ਏਡੀ ਛੇਤੀ ਤੂੰ ਸੰਤਾਂ ਨੂੰ? ਹਮੀਰਗੜ੍ਹ ਬੁਢਲਾਡੇ ਕੋਲ ਐ। ਧੰਨਾ ਸੂੰ ਹੌਲੀ-ਹੌਲੀ ਕਰਕੇ ਨਾਲ ਹੀ ਚਾਹ ਦੀਆਂ ਘੁੱਟਾਂ ਭਰਦਾ ਰਿਹਾ ਸੀ। ਸੁੱਖੂ ਦੀ ਚਾਹ ਠੰਡੀ ਹੋਈ ਪਈ ਸੀ। ਉਹਨੇ ਗਿਲਾਸ ਚੁੱਕਿਆ ਤੇ ਚਾਹ ਪਾਣੀ ਵਾਂਗ ਪੀ ਲਈ। ਜਦੋਂ ਉਹ ਰੋਡੂ ਸ਼ਾਹ ਪਹੁੰਚਿਆ, ਦੁਪਹਿਰਾ ਸੀ। ਉਹਦਾ ਜੀਅ ਕਰਦਾ ਸੀ ਕਿ ਹੁਣੇ ਬੁਢਲਾਡੇ ਜਾ ਕੇ ਹਮੀਰਗੜ੍ਹ ਆਪਣੀ ਮੱਗੋ ਕੋਲ ਪਹੁੰਚ ਜਾਵੇ, ਉਹਦੇ ਪੈਰਾਂ ਉੱਤੇ ਸਿਰ ਰੱਖ ਕੇ ਰੋਵੇ, ਉਹਨੂੰ ਰੋਂਦੀ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਚੁੱਪ ਕਰਾਵੇ। ਪਰ ਉਹਦੇ ਬੁੱਧੀ ਵਿਵੇਕ ਨੇ ਸਲਾਹ ਦਿੱਤੀ ਕਿ ਉਹ ਆਪਣੇ ਪਿੰਡ ਨੂੰ ਮੁੜ ਜਾਵੇ। ਤੜਕੇ ਸਦੇਹਾਂ ਉੱਠ ਕੇ ਉੱਥੋਂ ਤੁਰੇ ਤੇ ਫੇਰ ਉਹਨੇ ਇੰਜ ਹੀ ਕੀਤਾ। ਧੰਨਾ ਸੂੰ ਦੇ ਪੈਰੀਂ ਹੱਥ ਲਾਏ, ਕਿਹਾ, ਬਾਬਾ, ਤੇਰਾ ਮੇਰਾ ਧਰਮ ਐ, ਮੇਰੇ ਬਾਰੇ ਡੇਰੇ ਜਾ ਕੇ ਸੰਤਾਂ ਕੋਲ ਕੋਈ ਗੱਲ ਨਹੀਂ ਕਰਨੀ। ਓਏ ਨਹੀਂ ਕਰਦੇ ਭਾਈ, ਅਸੀਂ ਐਨੀਆਂ ਗੱਲਾਂ ਆਪਣੇ ਮਨ 'ਚ ਮਾਰੀ ਬੈਠੇ ਆਂ, ਕੀ ਦੱਸੀਏ ਹੁਣ ਤੈਨੂੰ? ਇੱਕ ਤੇਰੀ ਗੱਲ ਨਹੀਂ ਢਿੱਡ 'ਚ ਰੱਖੀ ਜਾਊ। ਅਗਲੇ ਦਿਨ ਹੀ ਉਹ ਘਨੌਰੀ ਤੋਂ ਤੁਰਿਆ। ਦਿਨ ਹਾਲੇ ਚੜ੍ਹਿਆ ਨਹੀਂ ਸੀ। ਰਾਤ ਆਥਣੇ ਜਿਹੇ ਆ ਕੇ ਕੁੱਲੇ ਨੂੰ ਸੱਦਿਆ ਸੀ ਤੇ ਉਹਨਾਂ ਨੇ ਰੱਜ ਕੇ ਦਾਰੂ ਪੀਤੀ ਸੀ।
ਸੁੱਖੂ ਨੇ ਘੁੱਲੇ ਨਾਲ ਸਾਰੀਆਂ ਗੱਲਾਂ ਕੀਤੀਆਂ। ਘੁੱਲਾ ਭਾਵੁਕ ਹੋਇਆ ਉਹਨੂੰ ਆਖ ਰਿਹਾ ਸੀ ਕਿ ਉਹ ਜੇ ਡਰਦਾ ਹੈ ਤਾਂ ਕੀ ਉਹ ਉਹਦੇ ਨਾਲ ਚੱਲੇ। ਸੁੱਖੂ ਕਹਿ ਰਿਹਾ ਸੀ, ਤੂੰ ਕੀ ਕਰੇਂਗਾ ਭਰਾਵਾ ਮੇਰੇ ਨਾਲ ਜਾ ਕੇ? ਜੇ ਮੱਘੋ ਨੇ ਮੈਨੂੰ ਸਿਆਣਨਾ ਹੋਇਆ, ਮੇਰਾ ਮੁੱਲ ਪਾਉਣਾ ਹੋਇਆ ਤਾਂ ਮੈਂ ਕੱਲਾ ਹੀ ਠੀਕ ਆਂ। ਜੇ ਜੁੱਤੀਆਂ ਪਈਆਂ ਤਾਂ ਮੈਂ ਚੁੱਪ ਕਰਕੇ ਮੁੜ ਆਊਂਗਾ, ਹੋਰ ਕੀ ਐ। ਰੋਣ ਲੱਗਿਆ, ਪਰ ਇਹ ਗੱਲ ਤੂੰ ਪੱਕ ਜਾਣ, ਜਿਹੜਾ ਉਹਦਾ ਮੁੰਡਾ ਏ ਨਾ, ਉਹ ਮੇਰਾ ਤੁਖ਼ਮ ਐ। ਲੈ, ਇਹ ਕੀ ਗੱਲਾਂ ਕਰਦਾਂ ਯਾਰ ਤੂੰ? ਤੇਰੇ ਨਾਲ ਐਨਾ ਉਹ ਰਹੀ ਐ, ਕਿਵੇਂ ਨਹੀਂ ਸਿਆਣੂ ਤੈਨੂੰ? ਤੂੰ ਤਾਂ ਉਹਦਾ ਰੱਬ ਐਂ। ਕੇਰਾਂ ਜਾ ਸਹੀ, ਤੈਨੂੰ ਆਉਣ ਨਹੀਂ ਦਿੰਦੀ ਉਹ, ਤੈਨੂੰ ਰੱਖੂਗੀ ਉਹ। ਤੂੰ ਦੁੱਧ ਦਾ ਫਿਕਰ ਨਾ ਕਰੀਂ, ਜਿੰਨੇ ਦਿਨ ਤੂੰ ਆਉਂਦਾ ਨਹੀਂ, ਮੈਂ ਆਪੇ ਕਰੂੰ। ਬੁਢਲਾਡੇ ਜਾ ਕੇ ਸੁੱਖੂ ਦੁਪਹਿਰ ਤੋਂ ਪਹਿਲਾਂ ਹੀ ਹਮੀਰਗੜ੍ਹ ਜਾ ਪਹੁੰਚਿਆ। ਪੈਰੀਂ ਤੁਰ ਕੇ ਗਿਆ ਸੀ। ਬੁਢਲਾਡੇ ਤੋਂ ਹਮੀਰਗੜ੍ਹ ਨੇੜੇ ਹੀ ਸੀ। ਉਹ ਹਵਾ ਵਾਂਗ ਪਿੰਡ ਪਹੁੰਚਿਆ। ਉਹ ਫੌਜੀ ਦਾ ਨਾਂ ਨਹੀਂ ਜਾਣਦਾ ਸੀ। ਪੁੱਛਿਆ, ਰਾਮਦਾਸ ਜਿਹੜੇ ਸੰਤ ਨੇ ਰੋਡੂ ਸ਼ਾਹ ਦੀ ਮੰਡੀ ਕੋਲ ਦੁੱਲੇ ਦੀ ਢਾਬ ਵਾਲੇ ਡੇਰੇ, ਉਹਨਾਂ ਦਾ ਘਰ ਕਿਹੜਾ ਹੈ? ਬੰਦਾ ਆਪ ਜਾ ਕੇ ਸ਼ਿਆਮ ਦੇ ਘਰ ਉਹਨੂੰ ਛੱਡ ਆਇਆ। ਸ਼ਿਆਮ ਘਰ ਹੀ ਸੀ ਤੇ ਚਾਚੀ ਜਲਕੁਰ ਵੀ। ਸੁੱਖ ਵਿਹੜੇ ਵਿੱਚ ਖੇਡਦਾ ਫਿਰਦਾ ਸੀ। ਉਸ ਦਿਨ ਸਕੂਲ ਨਹੀਂ ਗਿਆ ਸੀ। ਸ਼ਿਆਮ ਨੇ ਉਹਨੂੰ ਵਰਾਂਡੇ ਵਿੱਚ ਮੰਜੇ ਉੱਤੇ ਬਿਠਾ ਲਿਆ। ਪੁੱਛਿਆ, ਭਾਈ, ਕਿੱਥੇ ਨੇ ਘਰ? ਉਹਨੇ ਦੱਸ ਦਿੱਤਾ। ਘਨੌਰੀ ਨਾਲ ਸ਼ਿਆਮ ਦਾ ਜਾਂ ਉਹਨਾਂ ਦੇ ਘਰ ਵਿੱਚੋਂ ਕਿਸੇ ਦਾ ਵੀ ਕੋਈ ਵਾਹ ਵਾਸਤਾ ਨਹੀਂ ਸੀ। ਉਹਨੇ ਅੰਦਰ ਜਾ ਕੇ ਚਾਚੀ ਨਾਲ ਗੱਲ ਕੀਤੀ। ਮਨਜੀਤ ਕੌਰ ਨੇ ਵੀ ਸੁਣਿਆ। ਬੰਦੇ ਦਾ ਨਾਂ ਸੁਖਦਿਆਲ ਸਿੰਘ ਹੈ ਤੇ ਉਹ ਘਨੌਰੀ ਖੁਰਦ ਤੋਂ ਆਇਆ ਹੈ। ਕਹਿੰਦਾ ਹੈ ਕਿ ਉਹ ਟਿੱਬੇ ਵਾਲਿਆਂ ਨੂੰ ਜਾਣਦਾ ਹੈ, ਬਸ ਐਵੇਂ ਮਿਲਣ ਆ ਗਿਆ। ਟਿੱਬੇ ਦੁੱਲੇ ਦੀ ਢਾਬ ਉਹਦਾ ਆਉਣ ਜਾਣ ਹੈ। ਮਨਜੀਤ ਕੌਰ ਸੁਣ ਕੇ ਕੰਬ ਗਈ। ਉਹਨੇ ਵਿਹੜੇ ਵਿੱਚ ਖੇਡਦੇ ਸੁੱਖ ਵੱਲ ਦੇਖਿਆ। ਕਿੰਨਾ ਕੁਝ ਪਲਾਂ ਛਿਣਾਂ ਵਿੱਚ ਹੀ ਸੋਚ ਗਈ ਤੇ ਹੌਲੀ-ਹੌਲੀ ਤੁਰ ਕੇ ਵਰਾਂਡੇ ਵਿੱਚ ਆਈ। ਉਹ ਬਿਜਲੀ ਦਾ ਕਰੰਟ ਲੱਗਣ ਵਾਂਗ ਖੜ੍ਹਾ ਹੋ ਗਿਆ। ਮਨਜੀਤ ਕੌਰ ਨੇ ਉਹਨੂੰ ਸਤਿ ਸ੍ਰੀ ਅਕਾਲ ਆਖਿਆ, ਉਹਦਾ ਹਾਲ ਚਾਲ ਪੁੱਛਿਆ, ਇਹ ਵੀ ਕਿ ਹੁਣ ਉਹ ਕਿੱਥੇ ਹੁੰਦਾ ਹੈ। ਸੁੱਖੂ ਨਿੱਕੇ ਨਿੱਕੇ ਜਵਾਬ ਦੇ ਰਿਹਾ ਸੀ, ਮੋਮ ਵਾਂਗ ਪਿਘਲਿਆ ਬੈਠਾ ਸੀ। ਥੋੜ੍ਹੇ ਚਿਰ ਬਾਅਦ ਹੀ ਉਹ ਵਰਾਂਡੇ ਵਿੱਚੋਂ ਉੱਠ ਖੜ੍ਹੀ ਤੇ ਅੰਦਰ ਸਬਾਤ ਵਿੱਚ ਆ ਗਈ। ਚਾਚੀ ਨੂੰ ਕਿਹਾ ਕਿ ਉਹ ਇਸ ਬੰਦੇ ਵਾਸਤੇ ਚਾਹ ਬਣਾ ਦੇਵੇ, ਇਹ ਸੰਤਾਂ ਦੇ ਮਿਲਣ ਗਿਲਣ ਵਾਲਾ ਹੈ। ਜਲਕੁਰ ਨੇ ਚਾਹ ਬਣਾਈ ਤੇ ਗੜਵੀ ਗਿਲਾਸ ਲੈ ਕੇ ਵਰਾਂਡੇ ਵਿੱਚ ਚਲੀ ਗਈ। ਸ਼ਿਆਮ ਸਬਾਤ ਵਿੱਚ ਹੀ ਸੀ। ਮਨਜੀਤ ਕੌਰ ਨੇ ਸ਼ਿਆਮ ਨੂੰ ਦੱਸਿਆ ਕਿ ਇਹ ਚੰਗਾ ਬੰਦਾ ਨਹੀਂ ਹੈ। ਦੁੱਲੇ ਦੀ ਢਾਬ ਸੰਤਾਂ ਦੇ ਡੇਰੇ ਰਹਿੰਦਾ ਹੁੰਦਾ ਸੀ। ਹੁਣ ਇਹ ਸ਼ਕਲ ਬਣਾਈ ਫਿਰਦਾ ਹੈ। ਇਹਨੂੰ ਚਾਹ ਪਿਆਓ ਤੇ ਤੁਰਦਾ ਕਰੋ।